ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਤੁਹਾਨੂੰ ਭਗਵਾਨ ਰਾਮ ਦੀ ਸਹੁੰ ਲੱਗੇ, ਜਿਹੜਾ ਹੁਣ ਜੈਕਾਰੇ ਦਾ ਜਵਾਬ ਜੈਕਾਰੇ ਨਾਲ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। 19 ਸਾਲ ਹੋ ਗਏ ਦੇਵੀ ਦੁਆਰਾ ਕਮੇਟੀ ਨੂੰ ਇਸੇ ਰਾਮਲੀਲਾ ਲਾਉਂਦੇ। ਸਭ ਤੋਂ ਪਹਿਲਾਂ ਤਾਂ ਪ੍ਰਧਾਨ ਜੀ, ਉਹਨਾਂ ਦੀ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ, ਕਿਉਂਕਿ ਸੌਖਾ ਕੰਮ ਨਹੀਂਗਾ ਹਰ ਸਾਲ ਉਹਦੀ ਤਿਆਰੀ ਕਰਾਉਣੀ, ਹਰ ਸਾਲ ਸਾਰਿਆਂ ਨੂੰ ਇਨਵਾਈਟ ਕਰਨਾ ਤੇ ਹਰ ਸਾਲ ਆਪਦਾ ਇਤਿਹਾਸ ਤੁਹਾਡੇ ਤੱਕ ਲੈ ਕੇ ਜਾਣਾ ਬਹੁਤ ਵੱਡੀ ਗੱਲ ਹੈ। ਇੱਕ ਵਾਰੀ ਤਾੜੀ ਮਾਰ ਦਿਓ ਸਾਰੀ ਕਮੇਟੀ ਨੂੰ। ਸੋ ਇਸੇ ਤਰ੍ਹਾਂ ਹੀ ਪ੍ਰਧਾਨ ਜੀ, ਤੁਹਾਡੀ ਸਾਰੀ ਟੀਮ, ਵਾਹਿਗੁਰੂ ਕਿਰਪਾ ਕਰੇ। ਅਸੀਂ ਤਾਂ ਸੇਵਾਦਾਰ ਆ, ਜੋ ਸਾਡੇ ਲਈ ਸੇਵਾ ਲਾ ਦਿਓ, ਜਿੰਨੀ ਕੁ ਮੇਰੀ ਬਣਦੀ ਹੈ ਮੈਂ ਜ਼ਰੂਰ ਕਰੂੰਗਾ। ਤੁਸੀਂ ਮੇਰੇ ਲਈ ਆਹ ਕੰਮ ਲਾਇਆ, ਇਹ ਤੁਹਾਡੇ ਕਹਿਣ ਤੋਂ ਪਹਿਲਾਂ ਅਸੀਂ ਇਹਦਾ ਇੰਤਜ਼ਾਮ ਕਰਤਾ ਹੈ। ਜਿੱਦੇ ਆਪਣਾ ਦੁਸ਼ਹਿਰਾ ਆਊਗਾ, ਉਦੋਂ ਇੱਕ ਦੋ ਚਾਰ ਦਿਨ ਤੱਕ ਅਸੀਂ ਕੰਮ ਇਹ ਤਕਰੀਬਨ ਚਾਲੂ ਕਰ ਦਿਆਂਗੇ। ਅਗਲੀ ਵਾਰ ਤੱਕ ਤਾਰਾਂ ਵਾਲਾ ਬੂਹੇ ਨਹੀਂ ਤੁਹਾਡਾ ਰਹਿੰਦਾ, ਮੇਰਾ ਤੁਹਾਡਾ ਵਾਅਦਾ ਹੈ। ਠੀਕ ਹੈ ਜੀ। ਔਰ ਦੂਜੀ ਗੱਲ, ਟਰਾਂਸਫਾਰਮ ਵੀ ਚੱਕ ਦੇਣੇ ਹੈ ਤੇ ਚੌਂਕ ਵੀ ਬਾਬੇ ਦਾ ਨਵਾਂ ਬਣਾ ਕੇ ਦੇਣਾ, ਟਿਪ ਟੌਪ ਵਧੀਆ। ਠੀਕ ਹੈ ਭਾਈ। ਔਰ ਅਗਲੀ ਵਾਰੀ ਤੱਕ ਹੋਰ ਵੀ ਇੱਧਰ ਰੌਣਕਾਂ ਲੱਗ ਜਾਣੀ, ਮੇਰਾ ਵਾਅਦਾ ਰਹਿ ਗਿਆ।
ਹੈਲੋ।
ਐਸ ਤੋਂ ਲੈ ਕੇ ਭੀਮ ਰਾਓ ਅੰਬੇਦਕਰ ਸਾਹਿਬ ਦੇ ਚੌਂਕ ਤੱਕ ਤੇ ਚੁੰਗੀ ਤੋਂ ਲੈ ਕੇ ਸਿਟੀ ਥਾਣੇ ਤੱਕ ਤੁਹਾਡਾ ਸ਼ਹਿਰ ਵੱਖਰਾ ਵਿਖਿਆ ਕਰੂਗਾ, ਇਹ ਵੀ ਤੁਹਾਡੇ ਨਾਲ ਵਾਅਦਾ ਹੋਊਗਾ।
ਹੈਲੋ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ।
Hello, hello, hello.
ਜੈ।
Hello, hello, mic
ਸਭ ਤੋਂ ਵੱਡੀ ਗੱਲ ਜਿਹੜੀ ਸੀ ਸਾਡੇ ਪੀਣ ਵਾਲੇ ਪਾਣੀ ਦੀ, ਉਹਦੀਆਂ ਅਸੀਂ 11 ਕਰੋੜ ਦੀਆਂ ਪਾਈਪਲਾਈਨ, ਪੈਸੇ ਆ ਗਏ, ਜੰਮੂ ਅਸੀਂ ਤੋਂ ਸ਼ੁਰੂ ਕਰਤਾ, ਸਾਰੇ ਸ਼ਹਿਰ ਦੀਆਂ ਪਾਈਪਲਾਈਨ ਨਵੀਆਂ ਪਵਾ ਕੇ ਦੇਣੀਆਂ, ਪੀਣ ਵਾਲੇ ਪਾਣੀ ਵਾਲਾ ਕੋਲ ਖਤਮ। ਆਹ ਤਕਲੀਫ ਚ ਭੈਣਾਂ ਸਾਡੀਆਂ, ਸਹੀ ਹੈ? ਸਹੀ ਹੈ? ਕੱਲਾ ਇੱਧਰ ਨਹੀਂ, ਸਾਰੇ ਸ਼ਹਿਰ ਦੀ ਗੱਲ ਕਰਦਾ, ਬਸਤੀ ਬਸਤੀ ਸਾਰਾ ਕੰਪਲੀਟ। ਔਰ ਭਗਵਾਨ ਸ਼੍ਰੀ ਰਾਮ ਜੀ ਦੀ ਕਿਰਪਾ ਸਦਕਾ ਤਕਰੀਬਨ 50 ਕਰੋੜ ਦਾ ਪ੍ਰੋਜੈਕਟ ਅਗਲੇ ਮਹੀਨੇ ਤੁਹਾਡਾ ਪੀਣ ਵਾਲੇ ਪਾਣੀ ਦਾ ਸ਼ਹਿਰ ਵਾਸਤੇ ਨਵਾਂ ਆ ਜਾਣਾ। ਅੱਜ ਤੱਕ ਕਿਸੇ ਤੋਂ ਨਹੀਂ ਆਇਆ ਉਹ।
ਮੇਰੀ ਟੈਨਿਓਰ 'ਚ ਤੁਹਾਨੂੰ ਸਾਰਿਆਂ ਨੂੰ ਨਹਿਰੀ ਪਾਣੀ ਹਰ ਘਰ ਤੱਕ ਪਹੁੰਚਦਾ ਕਰੂੰਗਾ। ਮੇਰਾ ਸਭ ਨਾਲ ਵਾਅਦਾ ਰਹੇਗਾ ਤੁਹਾਨੂੰ ਇੱਥੇ ਕਹਿ ਕੇ। ਔਰ ਚਲੋ ਹੋਰ ਮਹੀਨੇ ਤੱਕ ਆਪਾਂ ਨੂੰ ਬਹੁਤ ਕੁਝ ਵਿਖਣ ਲੱਗ ਜੂਗਾ। ਸੜਕਾਂ ਸੁੜਕਾਂ ਤੇ ਛੋਟੀਆਂ ਚੀਜ਼ਾਂ ਟਾਈਮ ਨਾਲ ਬਣ ਜਾਣੀਆਂ ਚਾਹੀਦੀਆਂ ਸੀ, ਚਲੋ ਲੇਟ ਹੋ ਗਈਆਂ, ਕੋਈ ਗੱਲ ਨਹੀਂ, ਪਰ ਕੋਸ਼ਿਸ਼ ਕਰੂੰਗਾ ਵੀ ਹੁਣ ਲੇਟ ਨਾ ਹੋਣ। ਸੋ ਕਈ ਵਾਰੀ ਡਿਪਾਰਟਮੈਂਟ ਦੇ ਡਿੱਕੇ ਪੈ ਜਾਂਦੇ ਆ, ਪਰ ਪੈਸੇ ਆਲਰੇਡੀ ਪਾ ਦਿੱਤੇ ਗਏ। ਬਾਕੀ ਪ੍ਰਧਾਨ ਜੀ ਜ਼ਿਆਦਾ ਜਾਣਦੇ ਆ। ਪ੍ਰਧਾਨ ਜੀ, ਬਾਕੀ ਦਾ ਨਹੀਂ ਮੈਨੂੰ ਪਤਾ, ਪਰ ਜਿੰਨੀ ਕੁ ਮੇਰੀ ਔਕਾਤ ਹੈ, ਤੁਹਾਡੀ ਗੱਲ ਠੀਕ ਹੈ, ਨਗਦ ਦੇ ਦਿਓ ਚੰਗੇ ਹੁੰਦੇ, ਬਾਅਦ ਚ ਰੌਲਾ ਪੈਣਾ ਹੁੰਦਾ। ਕਿਉਂ ਜੀ, ਅਗਲੇ ਦੇ ਕੰਮ ਆ ਜਾਂਦੇ ਆ। ਓਡੇ ਵੱਡੇ ਵੀ ਨਹੀਂ ਗੇ ਆਪਾਂ, ਪਰ ਬਾਬੇ ਨੇ ਉਦੋਂ ਵੱਡਾ ਕਰਕੇ ਰੱਖਿਆ, ਇਹਦੇ ਚ ਕੋਈ ਓਹਲਾ ਨਹੀਂ ਗਾ। ਤੁਹਾਡਾ ਸਾਰਿਆਂ ਦਾ ਉਹਦੇ ਲਈ ਬਹੁਤ ਬਹੁਤ ਧੰਨਵਾਦ। ਤੇ ਇਹ ਵੀ ਵਾਅਦਾ ਹੈ, ਜੇ ਕੋਈ ਆਇਆ, ਕੋਸ਼ਿਸ਼ ਕੀਤੀ ਮੈਂ ਉਹਨੂੰ ਖਾਲੀ ਨਹੀਂ ਮੋੜਿਆ। ਜਿਹੜਾ ਮੇਰੇ ਤੋਂ ਹੋ ਸਕਦਾ ਸੀ, ਬਜਰੰਗ ਬਲੀ ਜੀ ਦੀ ਕਿਰਪਾ ਸਦਕਾ ਬਹੁਤ ਕੁਝ ਦਿੱਤਾ ਬਜਰੰਗ ਬਲੀ ਨੇ, ਇੱਥੋਂ ਲੈ ਕੇ ਉੱਥੇ ਬਿਠਾਤਾ। ਹੋਰ ਦਾ ਪਤਾ ਨਹੀਂ, ਪਰ ਜਦੋਂ ਬਾਹਰ ਚਲੇ ਜਾਈਏ ਨਾ, ਤੇ ਦੂਰੋਂ ਖੜ੍ਹ ਖੜ੍ਹ ਕੇ ਵੇਖਦੇ ਵੀ ਉਹ ਜਲਾਲਾਬਾਦ ਵਾਲਾ ਐਮਐਲਏ, ਬਹੁਤ ਵੱਡੀ ਗੱਲ ਹੈ, ਇਹ ਕਿਸੇ ਨੂੰ ਨਹੀਂ ਮਿਲਦਾ, ਇਹ ਇਕੱਲਾ ਤੁਹਾਡੇ ਕੋਲ ਹੀ ਕ੍ਰੈਡਿਟ ਹੈ। ਤੁਸੀਂ ਰਿਕਾਰਡ ਤੋੜਤਾ, ਕੰਮ ਵਾਲੀ ਵੀ ਸਾਡੀ ਜ਼ਿੰਮੇਵਾਰੀ ਬਣਦੀ ਹੈ। ਹੋਰ 4-5 ਮਹੀਨਿਆਂ ਤੱਕ ਬਹੁਤ ਕੁਝ ਜਲਾਲਾਬਾਦ 'ਚ ਬਦਲੂਗਾ। ਇੱਕ ਇੱਧਰ ਸਾਡੇ ਜਿਨ੍ਹਾਂ ਨੇ ਜਲਾਲਾਬਾਦ ਵਸਾਇਆ ਸੀ, ਉਹਨਾਂ ਦੀ ਪੁਰਾਣੀਆਂ ਬਿਲਡਿੰਗ ਪਈਆਂ। ਆਉਣ ਵਾਲੇ 6 ਮਹੀਨਿਆਂ 'ਚ, ਹੁਣ ਵੇਖ ਲਿਆ ਜੇ ਉਹਦੇ ਕੀ ਹਾਲਾਤ ਹੈ, ਆਉਣ ਵਾਲੇ 6 ਮਹੀਨਿਆਂ 'ਚ ਉਹਦੇ ਹਾਲਾਤ ਵੇਖ ਲਿਆ ਜੇ ਕੀ ਹੈ। ਇਹ ਅਸੀਂ ਸੋਚ ਲਿਆ, ਉਹਦੇ ਅਸੀਂ ਪੈਸੇ ਪਾਤੇ ਹੈ, ਸਭ ਕੁਝ ਫਾਈਨਲ ਹੋ ਗਿਆ, ਬਸ ਫਲੱਡ ਕਰਕੇ ਥੋੜ੍ਹਾ ਉਹਦੀ ਪੇਮੈਂਟ ਲੇਟ ਹੋ ਗਈ ਆ। ਉਹ 15-20 ਦਿਨ ਹੋਰ, ਮਹੀਨਾ ਲੱਗ ਜੂਗਾ ਮੈਕਸੀਮਮ। ਉਹ ਐਡੀ ਵੱਡੀ ਮੁਸੀਬਤ ਚੋਂ ਨਿਕਲੇ ਆ। ਜਿਨ੍ਹਾਂ ਨੇ ਨਹੀਂ ਵੇਖਿਆ, ਦੋ ਬਿਲਡਿੰਗਾਂ ਵੇਖ ਲਿਆ ਜੇ ਜਾ ਕੇ, ਇੱਥੇ ਰਾਹ ਚ ਆਉਂਦੀਆਂ ਨਾ ਉਹਦੀਆਂ। ਕੋਠੀ ਸਕੂਲ ਤੇ ਪੁਰਾਣੀ ਤਹਿਸੀਲ ਆਪਣੀ। ਤਹਿਸੀਲ ਦਾ ਥੋੜ੍ਹਾ ਜਿਹਾ ਕਾਗਜ਼ੀ ਪੱਤਰੀ ਇਸ਼ੂ ਹੈ, ਉਹ ਇਹਨਾਂ ਨੂੰ ਪਤਾ ਹੀ ਹੈ। ਮੈਂ ਤਾਂ ਹੈਰਾਨ ਆ, ਤੁਸੀਂ ਇਹ ਵੇਖੋ, ਆਪਾਂ ਕੋਈ ਵੀ ਨਹੀਂ ਜੰਮਿਆ ਸੀ, ਉਦੋਂ ਦੀ ਪੁਰਾਣੀ ਤਹਿਸੀਲ ਵੱਜਦੀ ਹੈ। ਰਾਜੇ ਦਾ ਮਹਿਲ ਸੀ, ਸਹੀ ਹੈ ਜਾਂ ਗਲਤ ਹੈ? ਉਹ ਤੋਂ ਬਾਅਦ ਤਹਿਸੀਲ ਚੱਲਦੀ ਰਹੀ 25-30 ਸਾਲ ਉੱਥੇ। ਤੇ ਉਹ ਵੀ ਕੋਈ ਕੁਰਕੀ ਕਰਾਈ ਫਿਰਦਾ ਯਾਰ, ਕਮਾਲ ਹੋਈ ਪਈ, ਤੁਸੀਂ ਆਪੇ ਵੀ ਐਡੇ ਕਲਾਕਾਰ ਹੈ ਲੋਕ, ਉਹਦੀ ਲੜਾਈ ਲੜੀ ਜਾਂਦੇ ਆ। ਪਰ ਕੋਠੀ ਸਕੂਲ ਦੇ ਬਾਹਰ ਪਿੱਛੇ ਇੱਕ ਪੁਰਾਣਾ ਰਾਣੀ ਦਾ ਮਹਿਲ ਸੀ। ਹਾਂਜੀ, ਸਿਟੀ ਸਕੂਲ ਦੇ ਵਿੱਚ ਇੱਕ ਰਾਣੀ ਦਾ ਮਹਿਲ ਹੈ, ਉਹ ਵੇਖ ਲਿਆ ਜੇ। ਆਉਣ ਵਾਲੇ 6 ਮਹੀਨਿਆਂ ਬਾਅਦ ਉਹ ਪੁਰਾਣਾ ਨਹੀਂ ਰਹਿਣਾ, ਨਵਾਂ ਉਵੇਂ ਹੀ ਬਣ ਜਾਣਾ ਹੈ, ਜਿਵੇਂ ਪਹਿਲਾਂ ਉਹਨਾਂ ਨੇ ਬਣਾਇਆ ਸੀ। ਇੰਨਾ ਹੀ ਕਹਿੰਦਾ। ਬਾਕੀ ਪ੍ਰਧਾਨ ਜੀ ਨੇ ਇੱਕ ਜਗ੍ਹਾ ਦੀ ਗੱਲ ਕਹੀ ਹੈ, ਮੇਰੇ ਨਾਲ ਵੱਧ ਪ੍ਰਧਾਨ ਜੀ ਉਸ ਕੁਰਸੀ ਤੇ ਰਹੇ ਹੈ, ਇਹਨਾਂ ਨੂੰ ਜ਼ਿਆਦਾ ਪਤਾ ਹੈ। ਜੇ ਤਾਂ ਤੁਹਾਨੂੰ ਕੋਈ ਲੱਗਦਾ ਹੈ ਵੀ ਸਾਡੀ ਕਮੇਟੀ ਕੋਲ ਥਾਂ ਹੈ, ਹੁਣੇ ਬੁਲਾ ਦੇਣਾ, ਮੇਰੀ ਗੱਲ ਸੁਣੋ, ਹੋਰ ਦੱਸੋ ਕੀ ਹੈ। ਪਰ ਉਹਦਾ ਵੀ ਅਸੀਂ ਕੋਈ ਜੁਗਾੜ ਕਰੀ ਜਾਂਦੇ ਹਾਂ, ਬਸ ਅਸੀਂ ਲੱਗੇ ਹਾਂ ਸਾਰੇ ਰਲ ਮਿਲ ਕੇ। ਕਿਉਂ ਟਿੱਕਣ ਭਾਜੀ? ਉਹ ਟਿੱਕਣ ਭਾਜੀ ਤੇ ਹਰੀਸ਼ ਜੀ ਨੂੰ ਚੰਗੀ ਤਰ੍ਹਾਂ ਪਤਾ ਹੈ, ਅਸੀਂ ਉਹਦੇ 'ਚ ਵੀ ਲੱਗੇ ਹਾਂ ਵੀ ਬੜੀ ਜਲਦੀ ਆਪਾਂ ਉਹ ਵੀ ਇੰਤਜ਼ਾਮ ਕਰ ਦਈਏ, ਤਾਂ ਕਿ ਸਾਨੂੰ ਸੜਕ ਤੇ ਬਹਿ ਕੇ ਹਰ ਸ਼ਹਿਰ 'ਚ ਰਾਮਲੀਲਾ ਵਾਸਤੇ ਵੱਖਰੀ ਜਗ੍ਹਾ, ਹਰ ਸ਼ਹਿਰ ਵਾਸਤੇ ਵੱਖਰੀ ਜਗ੍ਹਾ ਹੈ। ਤੇ ਸਾਡੇ ਕੋਲ ਵੇਖ ਲਓ ਜੀ, ਸੜਕ ਤੇ ਬਹਿ ਕੇ ਰਾਮਲੀਲਾ ਵੇਖੋ। ਹੋਰ ਤਾਂ ਛੱਡੋ, ਰੇਹੜੀ ਵਾਲੇ ਆ ਵਿਚਾਰੇ, ਇਹਨਾਂ ਨੇ ਮੈਨੂੰ ਕਿਹਾ ਸੀ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੇ ਨਾਂ ਤੇ ਸਾਨੂੰ ਕੋਈ ਦਿੰਦਾ ਨਹੀਂਗਾ। 4 ਕਰੋੜ ਦੀ ਰੇਹੜਾ ਫੜੀ ਬਣਾ ਕੇ ਦਿੱਤੀ ਹੈ, ਚਾਲੂ ਕਰਤੀ ਹੈ। ਥੋੜ੍ਹਾ ਜਿਹਾ ਸਾਨੂੰ ਸਮਝਣਾ ਪਊਗਾ ਰੇਹੜੀ ਵਾਲਿਆਂ ਨੂੰ ਬਈ ਤੁਹਾਡੇ ਵਾਸਤੇ ਬਣਾਈ ਹੈ। ਪਹਿਲੀ ਰੇਹੜਾ ਫੜੀ ਹੈ ਜਿਹੜੀ ਪੂਰੇ ਇੰਡੀਆ 'ਚ, ਜਿਹਦੇ 'ਚ ਵੱਡੇ ਵੱਡੇ ਟੀਵੀ ਲਾ ਕੇ ਦਿੱਤੇ ਹੈ। ਸਵੇਰੇ ਵੀ ਗੁਰਬਾਣੀ ਸੁਣਿਆ ਕਰਨਗੇ, ਸ਼ਾਮ ਨੂੰ ਕੀਰਤਨ ਸੁਣਿਆ ਕਰਨਗੇ। ਅੱਜ ਤਾਈਂ ਕਿਸੇ ਨੇ ਨਹੀਂ ਕੀਤਾ ਹੋਣਾ, ਇਹ ਸਿਰਫ ਤੁਹਾਡੀ ਕਿਰਪਾ ਸਦਕਾ ਹੋਇਆ। 4 ਕਰੋੜਾਂ ਬਣਾ ਕੇ ਦਿੱਤੀ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਹੁਣ ਆਹ ਦੂਜੀਆਂ ਰੇਹੜੀਆਂ ਦਾ ਵੀ ਇੰਤਜ਼ਾਮ ਕਰ ਦੇਣਾ 2 ਮਹੀਨਿਆਂ ਬਾਅਦ। ਪ੍ਰਪੋਜ਼ਲ ਬਣ ਗਈ ਹੈ, ਇੱਕੋ ਜਗ੍ਹਾ ਤੇ ਜਾ ਕੇ ਉੱਥੋਂ ਗੋਲ ਗੱਪੇ ਤੇ ਦਹੀਂ ਭੱਲੇ ਮਿਲਿਆ ਕਰਨਗੇ। ਠੀਕ ਹੈ ਬਾਈ, ਸਾਰਾ ਬਾਜ਼ਾਰ ਤੁਹਾਡਾ ਖਾਲੀ ਕਰ ਦੇਣਾ ਹੈ। ਬਾਈ ਇੱਕ ਪਾਰਕਿੰਗ ਵਾਲਾ ਇਸ਼ੂ ਰਹਿ ਗਿਆ ਬਾਜ਼ਾਰ ਦਾ, ਉਹਦੀ ਕੱਲ੍ਹ, ਜੇ ਕੱਲ੍ਹ ਚੰਡੀਗੜ੍ਹ ਗਿਆ ਨਹੀਂ, ਪਰਸੋਂ ਸੈਸ਼ਨ ਹੈ, ਸੋਮਵਾਰ ਆਪਣੀ ਮੀਟਿੰਗ ਹੈ, ਬਾਬਾ ਨਾਨਕ ਕਿਰਪਾ ਕਰੂਗਾ। ਆ ਪੁਰਾਣੇ ਸਿਵਲ ਹਸਪਤਾਲ ਦਾ ਕੋਹੜ ਕੱਢਦੇ ਆ ਕਿ ਪੁਰਾਣਿਆਂ ਨੇ 40 ਕਰੋੜ ਚ ਗਹਿਣੇ ਧਰਿਆ, ਉਹਦਾ ਕੋਈ ਜੁਗਾੜ ਜੁਗੂੜ ਕਰਕੇ ਵੇਖਦੇ ਆ ਵੀ ਕਿਤੇ ਜਾਨ ਛੁੱਟ ਜੇ ਤਾਂ ਪਾਰਕਿੰਗ ਪੁਰਕਿੰਗ ਬਣਾ ਦੇ, ਸ਼ਹਿਰ ਨੂੰ ਵੀ ਸੌਖਾ ਕਰਦੇ ਆ। ਇੰਨਾ ਹੀ ਕਹਿੰਦਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੀ ਟੈਨਿਓਰ 'ਚ 3.5 ਸਾਲ ਪੂਰੇ ਹੋ ਗਏ, ਬਾਬਾ ਜੀ ਦੇ ਦੁਆਰ ਤੇ ਖੜ੍ਹੇ ਆ। ਕੋਈ ਇਹ ਨਹੀਂ ਕਹਿ ਸਕਦਾ ਵੀ ਅਸੀਂ ਇਸ ਮੁੰਡੇ ਨੂੰ ਇੱਥੋਂ ਤੱਕ ਲੈ ਗਏ ਸੀ ਤੇ ਸਾਡੇ ਤੇ ਨਜਾਇਜ਼ ਪਰਚਾ ਹੈ, ਮੈਂ ਤਾਂ ਵੀ ਨਹੀਂ ਹੁੰਦਾ। ਇੱਧਰ ਨੂੰ ਹੱਥ ਕਰਕੇ ਮੈਂ ਕਿਸੇ ਤੇ ਹਾਲੇ ਤੱਕ ਇਸ ਗੱਲ ਦੀ ਪੂਰੀ ਕੋਸ਼ਿਸ਼ ਕਰੀ, ਜੇ ਕਿਤੇ ਕੋਈ ਰੌਲਾ ਰੱਪਾ ਵੀ ਪੈ ਗਿਆ ਤਾਂ ਉਹਦੇ 'ਚ ਵੀ ਕਿਹਾ, ਯਾਰ 4 ਦਿਨ ਲੇਟ ਕਰ ਲਓ, ਰਾਜੀਨਾਮਾ ਹੁੰਦਾ ਕਰਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ। ਔਰ ਕੋਈ ਆਇਆ, ਪਾਰਟੀ ਬਾਜੀ ਮੈਟਰ ਨਹੀਂ ਕਰਦੀ ਹੈ, ਤਾਂ ਜਲਾਲਾਬਾਦ ਦੇ ਹੀ ਆ ਸਾਰੇ। ਇੱਕ ਦੂਜੇ ਨਾਲ ਆਹੀ ਆਸਰਾ ਬਣਦਾ ਸੀ ਵੀ ਜੇ ਕੋਈ ਆ ਗਿਆ, ਉਹਨੂੰ ਖਾਲੀ ਨਾ ਮੋੜਿਆ ਜਾਵੇ। ਇੰਨਾ ਹੀ ਕਹਿੰਦਾ, ਤੁਹਾਡਾ ਬਹੁਤ ਬਹੁਤ ਧੰਨਵਾਦ।